ਦੈਨਿਕ ਸਵੇਰਾ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜੋ Varinder Ghuman, international body builder Varinder Ghuman ਦੀ ਮੌਤ ਤੋਂ ਬਾਅਦ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੇ ਤੁਸੀਂ ਵੇਖ ਪਾ ਰਹੇ ਹੋ ਜਲੰਧਰ ਦੇ ਘਰ ਦੇ ਬਾਹਰ ਦੇ ਤਸਵੀਰਾਂ ਨੇ, ਜਿੱਥੇ ਲਗਾਤਾਰ ਲੋਕਾਂ ਦੇ ਆਉਣ ਦੀ ਜਿਹੜੀ ਹੈ ਤਾਂਤਾ ਲੱਗ ਗਈ ਹੈ। ਲਗਾਤਾਰ ਲੋਕ ਜਿਹੜੇ ਨੇ ਘਰ ਦੇ ਬਾਹਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਗੋ- ਮੋਢੇ ਦੇ ਫ੍ਰੈਕਚਰ ਸੀ ਤੇ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਤਾਂ ਅਚਾਨਕ ਹੀ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਲੰਧਰ ਦੇ ਫੋਰਟਿਸ ਅ, ਜਲੰਧਰ ਦੇ ਘਰ ਦੇ ਬਾਹਰ ਜਿਹੜੀ ਤਸਵੀਰਾਂ ਨੇ। ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਜਿੱਥੇ ਤੁਸੀਂ ਵੇਖ ਪਾ ਰਹੇ ਹੋ ਜੋ ਉਹਨਾਂ ਦੀ ਮੌਤ ਹੋ ਚੁੱਕੀ ਹੈ। ਦਿਲ ਦਾ ਦ- ਦੌਰਾ ਪਿਆ, ਜਿਸ ਕਰਕੇ ਮੌਤ ਹੋਈ ਹੈ। ਮੇਰੇ ਸਹਿਯੋਗੀ ਜਿਹੜੇ ਨੇ ਅ, ਸੁਰਿੰਦਰ ਕੰਬੋਜ ਮੌਕੇ ਤੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਜਿਹੜੇ ਨੇ ਘਰ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਲਗਾਤਾਰ ਪੰਜਾਬ ਨੂੰ ਦੁਖਦਾਈ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਅੱਜ ਦੀ ਗੱਲ ਕਰੀਏ ਤੇ ਅੱਜ ਵਰਿੰਦਰ ਸਿੰਘ ਘੁੰਮਣ ਜਿਹੜੇ ਹੈਵੀ weight lifter ਹੈਗੇ ਨੇ, ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਕਾਰਡਿਕ ਅਟੈਕ ਜੋ ਸੂਚਨਾ ਮਿਲੀ ਹੈ, ਕਾਰਡਿਕ ਅਟੈਕ ਜਿਹੜਾ ਆਇਆ ਉਹਨਾਂ ਨੂੰ, ਉਸ ਦਾ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਇਸ ਵੇਲੇ ਉਹਨਾਂ ਦੇ ਘਰ ਮਾਡਲ ਹਾਊਸ ਦੇ ਏਰੀਆ ਘਈ ਨਗਰ ਦੇ ਵਿੱਚ ਹਾਜ਼ਰ ਹੈ ਤੇ ਇਸ ਵੇਲੇ ਮਾਹੌਲ ਜਿਹੜਾ ਹੈ ਗਮਗੀਨ ਮਾਹੌਲ ਹੈਗਾ ਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਆਪਣਾ ਨਾਮਣਾ ਖੱਟਿਆ ਪੂਰੇ ਦੇਸ਼ ਵਿੱਚ, ਪੂਰੇ ਵਰਲਡ ਵਿੱਚ, ਕਿ ਬਿਨਾਂ ਕਿਸੇ ਮਾਸ ਮੱਛੀ ਤੋਂ ਉਹਨਾਂ ਨੇ ਨਾਮਣਾ ਖੱਟਿਆ, ਆਪਣੀ ਬਾਡੀ ਬਣਾਈ ਹੈ। ਸਿਰਫ ਦੁੱਧ ਦਹੀਂ ਖਾ ਕੇ ਉਹਨਾਂ ਨੇ ਆਪਣੀ ਬਾਡੀ ਬਣਾ ਕੇ ਇੱਕ ਪੂਰੀ ਦੇਸ਼ ਵਿੱਚ, ਪੂਰੇ ਵਰਲਡ ਵਿੱਚ ਨਾਮਣਾ ਖੱਟਿਆ ਕਿ ਉਹਨਾਂ ਵਰਗੀ ਦੇਹ ਜਿਹੜੀ ਸੀਗੀ, ਜਿਹੜੀ ਸਰੀਰ ਸੀਗਾ, ਉਹ ਕੋਈ ਨਹੀਂ ਸੀ ਬਣਾ ਸਕਦਾ। ਉਹਨਾਂ ਦੇ ਭਤੀਜੇ ਜਿਹੜੇ ਹੈਗੇ ਨਾਲ ਹੈਗੇ ਨੇ, ਗੱਲਬਾਤ ਕਰਦੇ ਆ। ਤੇ ਭਾਜੀ, ਕਿਵੇਂ ਦੇਖਦੇ ਹੋ ਇੱਕ ਨਾਮਣਾ ਖੱਟਣਾ, ਉਸ ਤੋਂ ਬਾਅਦ ਉਸੇ ਕਿੱਤੇ ਦੇ ਵਿੱਚ ਹੀ ਉਹਨਾਂ ਨੂੰ ਕਾਰਡੀਅਕ ਅਟੈਕ ਆ ਗਿਆ, ਜਿਹਦੇ ਨਾਲ ਉਹਨਾਂ ਦੀ ਅਕਾਲ ਚਲਾਣਾ ਹੋ ਗਿਆ?
ਬਸ ਜੀ, ਇਸ ਤੋਂ ਵੱਡਾ ਸਾਡੇ ਲਈ ਬਹੁਤ ਵੱਡਾ ਦੁੱਖ ਹੈ, ਦੁੱਖ ਦਾ ਪਹਾੜ ਟੁੱਟ ਗਿਆ। ਇੱਕ ਵੱਡੇ ਮੇਰੇ ਫਾਦਰ ਸਾਹਿਬ ਹੀ, ਉਹਨਾਂ ਦਾ ਸਾਰਿਆਂ ਨੂੰ ਮਤਲਬ ਸਾਡੇ ਕੋਲ ਮਤਲਬ ਇੰਨਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ ਜੀ।
ਦੇਖੋ ਜੀ, ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਕਾਫੀ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਉਹਨਾਂ ਤੋਂ ਬੋਡੀ ਬਿਲਡਿੰਗ ਦਾ ਜਿਹੜਾ ਦਾਅ ਪੇਚ ਹੈਗੇ ਸਿੱਖੇ ਆ, ਪਰ ਅਚਾਨਕ ਇਸ ਤਰ੍ਹਾਂ ਨਾਲ ਚਲੇ ਜਾਣਾ।
ਸਰ, ਪਤਾ ਹੀ ਨਹੀਂ ਸੀ, ਹੁਣ ਚੰਗੇ ਭਲੇ ਗਏ ਨੇ, ਸਵੇਰੇ ਆਪਰੇਸ਼ਨ ਦੌਰਾਨ ਹੀ ਉਹਨਾਂ ਨੂੰ ਦੋ ਅਟੈਕ ਹੋ ਗਏ।
ਆਪਰੇਸ਼ਨ ਕਿਸ ਚੀਜ਼ ਦਾ ਸੀ?
ਆਪਰੇਸ਼ਨ ਡੋਲੇ ਦਾ ਸੀਗਾ ਉਹਨਾਂ ਦਾ।
ਤੇ ਹੋਇਆ ਕੀ ਅਚਾਨਕ ਏਦਾਂ?
ਦੋ ਅਟੈਕ ਆ ਗਏ ਜੀ।
ਕਿਹੜੀ ਜਗ੍ਹਾ ਤੇ?
ਫੋਰਟਿਸ ਹਸਪੀਟਲ ਅੰਮ੍ਰਿਤਸਰ।
ਅੰਮ੍ਰਿਤਸਰ ਫੋਰਟਿਸ।
ਹਾਂਜੀ।
ਤੇ ਹੁਣ ਪਰਿਵਾਰਕ ਮੈਂਬਰ ਗਏ ਨੇ ਉੱਥੇ ਅੰਮ੍ਰਿਤਸਰ?
ਸਾਰੇ ਉੱਥੇ ਆਏ।
ਤੇ ਕਦੋਂ ਤੱਕ?
ਬਸ ਉੱਥੋਂ ਚੱਲ ਪੈਣਗੇ ਥੋੜ੍ਹੀ ਹੋਰ ਦੇਰ।
ਤੇ ਡੈਥ ਕਿੰਨੇ ਕਿੰਨੇ ਕੁ ਵਜੇ ਨਾਲ ਹੋਈ ਸੀ?
ਡੈਥ ਸਰ ਸਾਨੂੰ ਤੇ ਹੁਣ ਲੇਟ ਹੀ ਫੋਨ ਆਇਆ, ਘੰਟਾ ਡੇਢ ਪਹਿਲਾਂ। ਹਾਂਜੀ।
ਬਾਕੀ ਡਾਕਟਰ ਉੱਥੋਂ ਆਣ ਕੇ, ਜਦੋਂ ਆਉਣਗੇ ਪਰਿਵਾਰਕ ਮੈਂਬਰ, ਜਦੋਂ ਆਉਣਗੇ ਉਹਨਾਂ ਕੋਲ ਪਤਾ ਚੱਲੇਗਾ ਕਿੱਦਾਂ ਹੋਈ ਸੀ ਕੀ, ਉਦੋਂ ਸਾਰਾ ਦੱਸ ਸਕਦੇ।
ਤੇ ਤੁਹਾਡੇ ਕੀ ਲੱਗਦੇ?
ਮੇਰੇ ਬੜੇ ਪਾਪਾ।
ਆਇਆ ਜੀ ਤੁਹਾਡੇ?
ਹਾਂਜੀ ਹਾਂਜੀ।
ਠੀਕ। ਤਾਂ ਬਿਲਕੁਲ ਇਸ ਵੇਲੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਤੁਸੀਂ ਕਿਵੇਂ ਦੇਖਦੇ ਹੋ ਕਿ ਕਿ ਇੱਕ ਬਾਡੀ ਬਿਲਡਿੰਗ ਦੇ ਖਿੱਤੇ ਦੇ ਵਿੱਚ ਐਡਾ ਵੱਡਾ ਨਾਮਣਾ ਖੱਟਣਾ ਔਰ ਅਚਾਨਕ ਉਹਨਾਂ ਦਾ ਅਕਾਲ ਚਲਾਣਾ ਹੋ ਜਾਣਾ?
ਇਹ ਤੇ ਬਹੁਤ ਵੱਡਾ ਘਾਟਾ ਜੀ ਪੂਰੇ ਬੋਡੀ ਬਿਲਡਿੰਗ 'ਚ। ਮੈਂ ਕੋ ਤੇ ਰਿਹਾ ਹੀ ਨਹੀਂ ਗਿਆ, ਦੁਕਾਨ ਤੇ ਸੀ ਮੈਂ, ਪੋਸਟ ਦੇਖੀ, ਮੈਂ ਤੇ ਪਰਸੋਂ ਵੇਖਿਆ ਜੀ। ਮੇਰੀ ਦੁਕਾਨ ਦੇ ਬਾਹਰ ਗੱਡੀ ਲਾ ਕੇ ਹਰ ਹਫਤੇ ਆਉਂਦੇ ਆ ਬਸਤੀ ਕੋਈ ਅੱਡੇ ਤੇ। ਅਸੀਂ ਤੇ ਪਰਸੋਂ ਦੇਖਿਆ, ਹੁਣ ਪੋਸਟ ਦੇਖੀ ਤੇ ਰਿਹਾ ਹੀ ਨਹੀਂ ਗਿਆ। ਅਸੀਂ ਦੁਕਾਨਾਂ ਛੱਡ ਕੇ ਆਏ। ਇਸ ਮੁਹੱਲੇ ਨੂੰ ਕਿੰਨਾ ਨੁਕਸਾਨ ਹੈ, ਹਰ ਬੋਡੀ ਬਿਲਡਰ, ਹਰ ਪੂਰੇ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ।
ਪੂਰੇ ਪੰਜਾਬ ਨੂੰ, ਪੂਰੇ ਵਰਲਡ ਨੂੰ ਇਸ ਚੀਜ਼ ਦਾ ਅ, ਘਾਟਾ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਮਿਹਨਤ ਕਰਕੇ ਆਪਣੇ ਸਰੀਰਕ ਸਰੀਰ ਬਣਾਇਆ ਸੀਗਾ ਔਰ ਉਹਨਾਂ ਨੇ
ਬਹੁਤ ਜ਼ਿਆਦਾ। ਮੈਂ ਕਿਹਾ ਚੰਗ ਇੰਨਾ ਵਧੀਆ ਸਰੀਰ ਉਹਨਾਂ ਨੇ ਬਣਾਇਆ, ਚੰਗੀਆਂ ਸਿੱਖਿਆ ਦਿੱਤੀਆਂ ਲੋਕਾਂ ਨੂੰ, ਇੰਨੇ ਇੰਨੇ ਵਧੀਆ ਬੰਦਿਆਂ ਨੂੰ ਬਣਾਇਆ, ਇੰਨਾ ਵਧੀਆ ਕਲੱਬ ਇੱਥੇ ਖੋਲ੍ਹਿਆ।
ਹੈਂ? ਦੂਸਰੀ ਗੱਲ ਇੱਕ ਹੋਰ ਚੀਜ਼ ਸੀਗਾ ਕਿ ਉਹਨਾਂ ਨੇ ਕਦੀ ਵੀ ਮਾਂਸ ਮੱਛੀ ਨੂੰ ਮੂੰਹ ਨਹੀਂ ਸੀ ਲਾਇਆ ਔਰ ਬਿਲਕੁਲ ਵੈਜੀਟੇਰੀਅਨ ਤਰੀਕੇ ਨਾਲ ਆਪਣੀ ਸਰੀਰ।
ਉਹ ਪਿਓਰ ਵੈਜੀਟੇਰੀਅਨ ਸੀ ਜੀ, ਪਿਓਰ ਵੈਜੀਟੇਰੀਅਨ ਬੰਦੇ, ਇੰਨੇ ਵਧੀਆ ਇਨਸਾਨ। ਇਹ ਚਲੇ ਜਾਣਾ ਤੇ ਸ਼ੋਕ ਦੀ ਲਹਿਰ ਹੈ, ਰਿਹਾ ਹੀ ਨਹੀਂ ਗਿਆ ਦੁਕਾਨ ਤੋਂ ਬਿਲਕੁਲ ਹੀ।
ਤਾਂ ਬਿਲਕੁਲ ਇਸ ਵੇਲੇ ਅ, ਜਿਹੜਾ ਇਲਾਕਾ ਹੈਗਾ ਜਿੱਥੇ ਵਰਿੰਦਰ ਘੁੰਮਣ ਦਾ ਘਰ ਹੈਗਾ ਜਾਂ ਉਹਨਾਂ ਦਾ ਜਿਮ ਹੈਗਾ ਜਾਂ ਉਹਨਾਂ ਦਾ ਡੈਰੀ ਫਾਰਮ ਹੈਗਾ, ਉਸ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਨਾਲ ਸੋਗ ਦੀ ਲਹਿਰ ਹੈਗੀ ਆ, ਨਮ ਅੱਖਾਂ ਹੋਈਆਂ ਪਈਆਂ ਨੇ। ਔਰ ਇਹ ਵੀ ਨਾਲ ਦੀ ਨਾਲ ਗੱਲ ਕਹੀ ਜਾਂਦੀ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਬਾਡੀ ਬਿਲਡਿੰਗ ਨੂੰ ਅ, ਉਸਾਰਿਆ ਜਾਂ ਕਿੱਤੇ ਨੂੰ ਅ, ਦੁਨੀਆ ਦੇ ਵਿੱਚ ਉਜਾਗਰ ਕੀਤਾ, ਬਿਨਾਂ ਕਿਸੇ ਮੀਟ ਮੱਛੀ ਦੇ ਆਪਣੇ ਸਰੀਰਕ ਸਰੀਰ ਨੂੰ ਬਣਾਇਆ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਅ, ਬਹੁਤ ਵੱਡੀ ਗੱਲ ਸੀਗੀ। ਔਰ ਇਸ ਤਰੀਕੇ ਦੇ ਨਾਲ ਉਹਨਾਂ ਦਾ ਦੁਨੀਆ ਤੋਂ ਚਲੇ ਜਾਣਾ ਬੜੀ ਸੋਗ ਦੀ ਲਹਿਰ ਹੈਗੀ ਆ। ਪੂਰੀਆਂ ਇਸ ਇਲਾਕੇ ਦੀਆਂ ਅੱਖਾਂ ਨਮ ਹੈਗੀਆਂ ਨੇ। ਔਰ ਪੂਰਾ ਇਲਾਕੇ ਦੀ ਜੇ ਗੱਲ ਕਰੀਏ, ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਪੂਰੇ ਇਲਾਕੇ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਜਿੰਨੇ ਵੀ ਲੋਕ ਹੈਗੇ ਨੇ ਗਮਗੀਨ ਹੈਗੇ ਨੇ। ਔਰ ਉਹਨਾਂ ਦਾ ਇਹੀ ਕਹਿਣਾ ਵੀ ਇਸ ਤਰੀਕੇ ਦੇ ਨਾਲ ਚਲਿਆ ਜਾਣਾ, ਇਸ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਸਰੀਰ ਨੂੰ ਸਰੀਰ ਨੂੰ ਕਾਇਮ ਰੱਖਿਆ ਸੀਗਾ, ਜਾਂ ਕਹਿ ਲਈਏ ਕਿ ਉਸ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਬਾਡੀ ਨੂੰ ਬਣਾਇਆ ਸੀਗਾ, ਉਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੇ ਨਾਲ ਉਹਨਾਂ ਦਾ ਚਲਿਆ ਜਾਣਾ। ਇੱਕ ਸਿਰਫ ਡੋਲੇ ਦਾ ਆਪਰੇਸ਼ਨ ਕਰਾਉਣ ਵਾਸਤੇ ਫੋਰਟਿਸ ਹਸਪੀਟਲ ਅੰਮ੍ਰਿਤਸਰ ਗਏ ਸਨ ਔਰ ਉੱਥੇ ਜਾ ਕੇ ਉਹਨਾਂ ਨੂੰ ਕਾਰਡੀਅਕ ਅਟੈਕ ਆ ਜਾਂਦਾ ਔਰ ਉਹਨਾਂ ਦਾ ਇਸ ਦੁਨੀਆ ਤੋਂ ਅਕਾਲ ਚਲਾਣਾ ਹੋ ਜਾਂਦਾ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, ਦੈਨਿਕ ਸਵੇਰਾ ਟੀਵੀ, ਜਲੰਧਰ।